ਬਦਲਾਅ ਦਾ ਜੇ ਸਭ ਤੋਂ ਵੱਧ ਨੁਕਸਾਨ ਹੋਇਆ ਤਾਂ ਸਾਡੇ ਪੰਜਾਬ ਦੇ ਲੋਕਾਂ ਨੂੰ ਹੋਇਆ। ਸਾਡੀ ਨੌਜਵਾਨ ਪੀੜ੍ਹੀ ਹੈ ਜਿਹੜੀ ਖਤਮ ਹੋ ਰਹੀ ਹੈ। ਕੋਈ ਚਿੱਟੇ ਦੇ ਟੀਕੇ ਲਾ ਕੇ ਮਰ ਰਿਹਾ ਕਿ ਕੋਈ ਗੈਂਗਸਟਰਾਂ ਦੇ ਪਿੱਛੇ ਲੱਗ ਕੇ ਇੱਕ ਦੂਜੇ ਨੂੰ ਮਾਰ ਰਹੇ ਨੇ, ਕਿਸੇ ਦਾ ਪੁਲਿਸ ਐਨਕਾਊਂਟਰ ਕਰ ਰਹੀ ਹੈ, ਜਾਂ ਫਿਰ ਕੋਈ ਕਿਸੇ ਮੰਤਰੀ ਦੇ ਪਿੱਛੇ ਲੱਗ ਕੇ ਕੋਈ ਕਿਸੇ ਨੂੰ ਮਾਰ ਜਾਂਦਾ। ਜ਼ਿਲ੍ਹਾ ਬਰਨਾਲਾ ਦੇ ਪਿੰਡ ਸਹਿਣੇ ਦੇ ਵਿੱਚ ਜਿਹੜਾ sukwindersinghcockata ਮੁੰਡਾ ਸੀ, ਸਾਬਕਾ ਸਰਪੰਚ ਦਾ ਮੁੰਡਾ ਸੀ, ਕੱਲ੍ਹ ਸ਼ਾਮ ਨੂੰ ਚਾਰ ਵਜੇ ਪ੍ਰਾਪਰਟੀ ਡੀਲਰ ਦੀ ਦੁਕਾਨ 'ਤੇ ਬੈਠਾ ਸੀ, ਉਹ 'ਤੇ ਇੱਕ ਗੋਲੀਆਂ ਮਾਰ ਗਿਆ। ਰੀਜਨ ਦਾ ਕੋਈ ਪਤਾ ਨਹੀਂ ਵੀ ਹਜੇ ਕਿਉਂ ਮਾਰੀਆਂ ਜਾਂ ਕਿਵੇਂ ਨਾ, ਪਰ ਇਹ ਉਹੀ ਮੁੰਡਾ ਜਿਹਦਾ ਦੋ ਕੁ ਸਾਲ ਪਹਿਲਾਂ ਲਾਭ ਸਿੰਘ ਉੱਗੋਕੇ ਨਾਲ ਰੌਲਾ ਪਿਆ ਸੀ। ਵੀਡੀਓ ਬਹੁਤ ਵਾਇਰਲ ਹੋਈ ਸੀ ਜਦੋਂ ਲਾਭ ਸਿੰਘ ਉੱਗੋਕੇ ਕਹਿ ਰਿਹਾ ਸੀ ਵੀ ਕੋਈ ਹੋਰ ਹੁੰਦਾ ਤੇਰੇ ਮਾਰ ਕੇ ਥਪੇੜੇ ਤੈਨੂੰ ਧਰਿਆ ਹੁੰਦਾ ਸਾਈਡ 'ਤੇ। ਇਹ ਉਹੀ ਮੁੰਡਾ ਜਿਹਨੇ ਸਿਮਰਨਜੀਤ ਸਿੰਘ ਮਾਨ ਨੂੰ ਸਮਰਥਨ ਦਿੱਤਾ ਸੀ ਅਤੇ ਕਿਤੇ ਵੀ ਕੋਈ ਧਰਨਾ ਹੁੰਦਾ, ਕੋਈ ਵੀ ਗੱਲ ਹੁੰਦੀ, ਬੇਬਾਕੀ ਨਾਲ ਬੋਲਦਾ ਸੀ। ਅਤੇ ਕੱਲ੍ਹ ਸ਼ਾਮੀ ਉਹ- ਉਹਦਾ ਗੋਲੀਆਂ ਮਾਰ ਕੇ ਉਹਦੇ ਮੌਤ ਦੇ ਘਾਟ ਉਤਾਰਤਾ। ਰੀਜਨ ਕੁਛ ਨਹੀਂ ਪਤਾ ਚੱਲ ਰਿਹਾ ਵੀ ਕੀ ਆ ਕੀ ਨਹੀਂ, ਪਰ ਹਾਂ ਉੱਥੋਂ ਦੇ ਲੋਕ ਜਿਹੜੇ ਇਕੱਠੇ ਹੋਏ ਬੈਠੇ ਨੇਗੇ, ਉਹਨਾਂ ਨੇ ਜ਼ਰੂਰ ਲਾਭ ਸਿੰਘ ਉੱਗੋ ਦੇ ਖਿਲਾਫ ਆ ਲਾਏ ਨੇ, ਨਾਅਰੇਬਾਜ਼ੀ ਕਰੀ ਆ ਉਹਨਾਂ ਨੇ। ਸਮਝ ਤੋਂ ਬਾਹਰ ਆ ਸਾਰਾ ਕੁਝ ਵੀ ਕਿਉਂ ਹੋ ਰਿਹਾ ਇੱਦਾਂ।